ਵਾਹਿਗੁਰੂ ਜੀ ਕਾ khalsa, waheguru ਜੀ ਕੀ ਫਤਿਹ। ਕਿਸੇ ਸੰਤ ਪਾਸੋਂ ਇੱਕ ਰਾਜੇ ਨੇ ਪੁੱਛਿਆ ਕਿ ਜਦੋਂ ਪਰਜਾ ਵਿੱਚ ਕਿਸੇ ਬੰਦੇ 'ਤੇ ਭੀੜ ਬਣਦੀ ਹੈ ਤਾਂ ਮੈਂ ਆਪਣਾ ਕੋਈ ਅਫਸਰ ਭੇਜ ਦਿੰਦਾ ਹਾਂ। ਜੇ ਕਿਤੇ ਬਹੁਤਾ ਕੰਮ ਹੋਵੇ ਤਾਂ ਮੈਂ ਆਪਣਾ ਵਜ਼ੀਰ ਭੇਜ ਦਿੰਦਾ ਹਾਂ। ਹਾਂ, ਜੇਕਰ ਕੋਈ ਹੋਰ ਵੀ ਜ਼ਿਆਦਾ ਕੰਮ ਹੋਵੇ ਤਾਂ ਮੈਂ ਆਪਣੀ ਫੌਜ ਵੀ ਭੇਜ ਦਿੰਦਾ ਹਾਂ, ਪਰ ਮੈਂ ਆਪ ਕਦੀ ਨਹੀਂ ਗਿਆ। ਪਰ ਮੈਂ ਸੁਣਿਆ ਹੈ ਕਿ ਪਰਮਾਤਮਾ ਭਗਤਾਂ ਦੀ ਸਹਾਇਤਾ ਕਰਨ ਵਾਸਤੇ ਆਪ ਆਉਂਦਾ ਹੈ। ਉਹ ਕਿਸੇ ਦੇਵੀ ਦੇਵਤੇ ਨੂੰ ਜਾਂ ਹੋਰ ਕਿਸੇ ਨੂੰ ਕਿਉਂ ਨਹੀਂ ਭੇਜਦਾ, ਆਪ ਕਿਉਂ ਆਉਂਦਾ ਹੈ? ਮੇਰੇ ਮਨ ਵਿੱਚ ਇਹ ਸਵਾਲ ਹੈ, ਕਿਰਪਾ ਕਰਕੇ ਤੁਸੀਂ ਮੇਰੇ ਸਵਾਲ ਦਾ ਜਵਾਬ ਦਿਓ। ਰਾਜੇ ਨੇ ਸੰਤਾਂ ਨੂੰ ਕਿਹਾ। ਸੰਤਾਂ ਨੇ ਰਾਜੇ ਦਾ ਸਵਾਲ ਸੁਣਿਆ ਅਤੇ ਕਿਹਾ, ਇਸ ਦਾ ਉੱਤਰ ਤੈਨੂੰ ਫਿਰ ਦਵਾਂਗੇ। ਇਹ ਕਹਿ ਕੇ ਸੰਤ ਉੱਥੋਂ ਚਲੇ ਗਏ। ਫਿਰ ਸੰਤਾਂ ਨੇ ਇੱਕ ਛੋਟਾ ਜਿਹਾ ਲੱਕੜ ਦਾ ਬੁੱਤ ਬਿਲਕੁਲ ਰਾਜੇ ਦੇ ਬੱਚੇ ਵਰਗਾ ਬਣਵਾ ਲਿਆ ਅਤੇ ਰਾਜੇ ਦੇ ਮਹਿਲ ਵਿੱਚ ਇੱਕ ਗੋਲੀ ਨੂੰ ਸੰਤਾਂ ਨੇ ਇਹ ਗੱਲ ਸਮਝਾ ਦਿੱਤੀ ਕਿ ਜਦ ਵੀ ਉਹ ਰਾਜੇ ਨੂੰ ਬੁਲਾਉਣ ਜਾਂ ਜਿੱਥੇ ਵੀ ਰਾਜੇ ਦੀ ਸਭਾ ਹੋਵੇ, ਉਹ ਗੋਲੀ ਕੱਪੜੇ ਵਿੱਚ ਵਲੇਟ ਕੇ ਉਸ ਲੱਕੜ ਦੇ ਬੱਚੇ ਨੂੰ ਮੇਰੇ ਕੋਲ ਲਿਆਵੇਗੀ। ਗੋਲੀ ਸੰਤਾਂ ਦੀ ਗੱਲ ਸਮਝ ਗਈ ਤੇ ਫਿਰ ਸੰਤਾਂ ਨੇ ਰਾਜੇ ਨੂੰ ਕਹਿ ਕੇ ਇੱਕ ਸਰੋਵਰ ਦੇ ਕਿਨਾਰੇ 'ਤੇ ਸਭਾ ਲਗਵਾਈ। ਜਦੋਂ ਰਾਜੇ ਦੀ ਸਭਾ ਭਰ ਗਈ, ਸਾਰੇ ਜਾਣੇ ਸਭਾ ਵਿੱਚ ਆ ਗਏ, ਤਾਂ ਉਸ ਗੋਲੀ ਨੇ ਲੱਕੜ ਦਾ ਬੱਚਾ ਇੱਕ ਕੱਪੜੇ ਵਿੱਚ ਲਪੇਟ ਕੇ ਲਿਆਂਦਾ ਅਤੇ ਸੰਤਾਂ ਨੂੰ ਦੇ ਦਿੱਤਾ। ਸੰਤਾਂ ਨੇ ਅੱਗੋਂ ਦੀ ਉੱਠ ਕੇ ਉਹ ਬੱਚਾ ਗੋਲੀ ਦੇ ਹੱਥਾਂ ਵਿੱਚੋਂ ਆਪਣੇ ਹੱਥਾਂ ਵਿੱਚ ਲੈ ਲਿਆ। ਰਾਜਾ ਬੜਾ ਖੁਸ਼ ਹੋਇਆ ਕਿ ਸੰਤਾਂ ਨੇ ਮੇਰੇ ਲੜਕੇ ਨੂੰ ਸਫਲਾ ਕੀਤਾ ਹੈ। ਇਉਂ ਰਾਜਾ ਹਾਲੇ ਸੰਤਾਂ ਵੱਲ ਵੇਖ ਹੀ ਰਿਹਾ ਸੀ ਕਿ ਸੰਤਾਂ ਨੇ ਉਹ ਬੱਚਾ ਵਗਾ ਕੇ ਨਦੀ ਵਿੱਚ ਸੁੱਟ ਦਿੱਤਾ। ਰਾਜੇ ਨੂੰ ਕੁਝ ਨਾ ਸੁੱਝਿਆ। ਉਸਨੇ ਸਣੇ ਕੱਪੜੀ ਨਦੀ ਵਿੱਚ ਛਾਲ ਮਾਰ ਦਿੱਤੀ ਤੇ ਜਾ ਕੇ ਉਸ ਬੱਚੇ ਨੂੰ ਹੱਥ ਪਾਇਆ। ਜਦੋਂ ਰਾਜੇ ਨੇ ਦੇਖਿਆ ਕਿ ਉਹ ਬੱਚਾ ਨਹੀਂ, ਉਹ ਤਾਂ ਲੱਕੜ ਦਾ ਬੁੱਤ ਹੈ, ਬੜਾ ਸ਼ਰਮਿੰਦਾ ਹੋਇਆ, ਪਰ ਫਿਰ ਵੀ ਉਸਨੇ ਲੱਕੜ ਦੇ ਬੁੱਤ ਨੂੰ ਬਾਹਰ ਲੈ ਆਂਦਾ। ਸਾਰੇ ਕੱਪੜੇ ਭਿੱਜ ਗਏ। ਜਦੋਂ ਬਾਹਰ ਆਇਆ ਤਾਂ ਸੰਤਾਂ ਨੇ ਹੱਸ ਕੇ ਆਖਿਆ, ਰਾਜਾ ਜੀ, ਤੁਸੀਂ ਕਿਸੇ ਨੌਕਰ ਨੂੰ ਭੇਜ ਦਿੰਦੇ, ਆਪ ਕਿਉਂ ਛਾਲ ਮਾਰੀ? ਤੁਹਾਡਾ ਬੱਚਾ ਹੀ ਸੀ ਨਾ। ਰਾਜੇ ਨੇ ਕਿਹਾ, ਸੰਤ ਜੀ, ਮੇਰਾ ਮੇਰੇ ਬੱਚੇ ਨਾਲ ਇੰਨਾ ਪ੍ਰੇਮ ਹੈ ਕਿ ਮੈਨੂੰ ਕੁਝ ਸੁੱਝਿਆ ਹੀ ਨਹੀਂ, ਕੁਝ ਚੇਤਾ ਹੀ ਨਹੀਂ ਆਇਆ ਕਿ ਕਿਸੇ ਨੂੰ ਕਵਾਂ। ਬਸ ਮੈਨੂੰ ਇੱਕੋ ਗੱਲ ਦਿਖੀ ਕਿ ਮੈਂ ਆਪਣੇ ਬੱਚੇ ਨੂੰ ਬਚਾ ਲਵਾਂ। ਇਹ ਵੀ ਨਹੀਂ ਸੁੱਝਿਆ ਕਿ ਮੈਂ ਕਿੱਥੇ ਛਾਲ ਮਾਰ ਰਿਹਾ ਹਾਂ। ਤਾਂ ਸੰਤਾਂ ਨੇ ਕਿਹਾ, ਇਸੇ ਤਰ੍ਹਾਂ ਹੀ ਪਰਮਾਤਮਾ ਹੈ, ਉਹ ਆਪਣੇ ਪਿਆਰਿਆਂ ਦੀ, ਆਪਣੇ ਭਗਤਾਂ ਦੀ ਰੱਖਿਆ ਇੰਝ ਹੀ ਕਰਦਾ ਹੈ। ਉਸ ਨੂੰ ਵੀ ਕਿਸੇ ਦੇਵੀ ਦੇਵਤੇ ਨੂੰ ਕਹਿਣ ਦਾ ਚੇਤਾ ਹੀ ਨਹੀਂ ਰਹਿੰਦਾ।
ਸੋ ਸੰਗਤ ਜੀ, ਪਰਮਾਤਮਾ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਹੈ, ਪੈਜ ਰੱਖਦਾ ਹੈ, ਉਹਨਾਂ ਤੋਂ ਬਲਿਹਾਰ ਜਾਂਦਾ ਹੈ। ਜਦ ਵੀ ਕਿਸੇ ਭਗਤ ਤੇ ਭੀੜ ਬਣਦੀ ਹੈ ਤਾਂ ਆਪ ਆ ਕੇ ਸਹਾਇਤਾ ਕਰਦਾ ਹੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹ ਤਹ ਉਠ ਧਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ। ਜੋ ਜੋ ਕਹੇ ਠਾਕੁਰ ਪੈ ਸੇਵਕ, ਤਤ ਕਾਲ ਹੋਏ ਆਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।